ਇਹਦੇ ਵਿੱਚ ਗੇਅਰ ਸਾਰੇ ਪੈਂਦੇ ਆ ਜੀ, ਪਰ ਕਲੱਚ ਹੈ ਨਹੀਂਗਾ।
ਹਾਂਜੀ।
ਕਿਉਂਕਿ ਕਲੱਚ ਦਾ ਕੰਮ ਹੁੰਦਾ, ਜਿੱਦਾਂ ਕਲੱਚ ਪਲੇਟ ਜਾਂ ਕਲੱਚ ਦਾ ਕੰਮ ਆ, ਉਹ ਨਿਊਟਰਲ ਕਰਦਾ ਇੰਜਣ ਨੂੰ।
ਹਾਂਜੀ।
ਇੱਕ ਮਿੰਟ। ਤੇ ਇਹ ਜਿਹੜਾ ਆ ਮੋਟਰ ਤਾਂ ਜਦੋਂ ਤੁਸੀਂ ਪੈਰ ਚੱਕ ਲੈਣਾ, ਮੋਟਰ ਬੰਦ ਹੋ ਜਾਣੀ, ਮੋਟਰ ਤਾਂ ਨਿਊਟਰਲ ਹੀ ਆ, ਗੇਅਰ ਜਿਹੜਾ ਮਰਜ਼ੀ ਪਾ ਸਕਦੇ ਆ ਤੁਸੀਂ।
ਹਾਂਜੀ, ਨਿਊਟਰਲ। ਹਾਂਜੀ ਹਾਂਜੀ ਹਾਂਜੀ। ਤੇ ਹੁਣ ਤੱਕ ਇਹ ਕਿੰਨੀ ਚਲਾਤੀ ਗੱਡੀ ਜੀ?
ਆਪਾਂ 20,000 ਕਿਲੋਮੀਟਰ ਤੋਂ ਉੱਪਰ ਚਲਾਤੀ ਹੈ ਜੀ ਇਹ।
20,000।
ਨਹੀਂ, ਹਾਂਜੀ,
ਠੀਕ ਹੈ, ਫਿਰ ਤਾਂ ਯਾਨੀ ਕਿ ਪੈਸੇ ਪੂਰੇ ਹੋਏ ਪਏ ਆ।
ਪੈਸੇ ਤਕਰੀਬਨ ਪੂਰੇ ਆ ਜੀ, ਪੈਸੇ ਵੱਧ ਹੀ ਚੱਲ ਰਹੇ ਆ ਸਾਡੇ।
ਅੱਛਾ ਜੀ, ਵੱਧ ਚੱਲ ਰਹੇ ਆ।
ਅਸੀਂ ਐਵੇਂ ਹਿਸਾਬ ਜਿਹਾ ਲਾ ਕੇ ਦੇਖਦੇ ਸੀ ਵੀ 2 ਲੱਖ ਦਾ ਤੇਲ ਤਾਂ ਅਸੀਂ ਲਾ ਹੀ ਲਿਆ ਇੱਥੇ।
ਅੱਛਾ ਜੀ।
ਹਾਂ, ਕਿਉਂਕਿ ਜੇ ਆਪਾਂ ਕਹੀਏ ਵੀ 10 ਕੁ ਦੀ ਐਵਰੇਜ ਦਿੰਦੇ ਆ, 20,000 ਕਿਲੋਮੀਟਰ 2000 ਲੀਟਰ ਤੇਲ ਤੇ 2 ਲੱਖ ਦਾ ਹੋ ਗਿਆ 100 ਰੁਪਏ ਦੇ ਹਿਸਾਬ ਨਾਲ।
ਮੇਰੇ ਹਿਸਾਬ ਨਾਲ 2.5-3 ਸਾਲ ਹੋ ਚੱਲੇ ਹੋਣੇ ਆ।
2 ਸਾਲ ਹੋ ਗਿਆ ਜੀ ਸਾਨੂੰ।
ਤੇ ਕਿੰਨੇ ਕਿਲੋਮੀਟਰ ਚੱਲ ਜਾਂਦੀ ਹੈ ਜੀ ਇੱਕ ਵਾਰ ਫੁੱਲ ਚਾਰਜ ਦੋਨੋਂ ਬੈਟਰੀਆਂ?
ਇਹ 150 ਤੋਂ 170 180 ਕਿਲੋਮੀਟਰ ਚੱਲ ਜਾਂਦੀ ਹੈ ਜੀ।
ਲਓ ਵੀ ਸਭ ਤੋਂ ਵੱਡੀ ਗੱਲ ਆ ਵੀ ਮੇਰੇ ਹਿਸਾਬ ਨਾਲ ਟਾਟਾ ਟਿਆਗੋ ਗੱਡੀ ਦਾ 200 ਕਿਲੋਮੀਟਰ ਕਹਿੰਦੇ ਆ ਵੀ 200 ਕਿਲੋਮੀਟਰ ਚੱਲਦੀ ਹੈ ਇੱਕ ਵਾਰ ਫੁੱਲ ਚਾਰਜ ਕੀਤੇ ਆ। ਤੇ ਉਹ ਗੱਡੀ ਲੈਣ ਲਈ 8-9 ਲੱਖ ਰੁਪਇਆ ਲਾਉਣਾ ਪੈਣਾ, ਤੇ ਬਾਈ ਜੀ ਉਹਨਾਂ ਨੇ ਲਾਇਆ 1.75 ਲੱਖ ਰੁਪਈਆ। 1.75 ਲੱਖ ਦੇ ਵਿੱਚ ਤੇ ਉਨੀ ਚੱਲਦੀ ਹੈ ਜਿੰਨੀ ਤੁਸੀਂ ਇੱਕ ਕੰਪਨੀ ਵਾਲੀ ਗੱਡੀ ਉਹਨਾਂ ਨੇ ਬਣਾ ਕੇ ਤਿਆਰ ਕਰਕੇ ਦਿੱਤੀ ਹੋਈ ਹੈ ਨਾ।
ਹਾਂਜੀ ਹਾਂਜੀ,
ਸੱਜਣੋ, ਅੱਜ ਨਾ ਆਪਾਂ ਖੜੇ ਸੀਗੇ ਫਗਵਾੜੇ ਤੇ ਗੱਡੀ ਵੀ ਇੱਕ ਖੜੀ ਹੈ ਤੇ ਬਾਈ ਜੀ ਨਾਲ ਰਜਿੰਦਰ ਸਿੰਘ ਜੀ।
ਹਾਂਜੀ ਹਾਂਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਮਝ ਨਹੀਂ ਆਉਂਦੀ ਰਜਿੰਦਰ ਸਿੰਘ ਉਹਨਾਂ ਦੀ ਤਾਰੀਫ ਕਰਾਂਗੇ ਗੱਡੀ ਦੀ, ਕਿਉਂਕਿ ਜਿਹੜਾ ਬੰਦਾ ਸਰਕਾਰੀ ਡਿਊਟੀ ਤੇ ਹੁੰਦਾ ਨਾ ਕਿਸੇ ਤੇ ਵੀ, ਉਹਨੂੰ ਐਤਵਾਰ ਦਾ ਦਿਨ ਐਂ ਲੱਗਦਾ ਯਾਰ ਐਤਵਾਰ ਆ ਗਿਆ ਵੀ ਨਜ਼ਾਰਾ ਆ ਗਿਆ। ਤੇ ਸਰ ਉਹਨੀ ਟੀਚਰ ਹੈਗੇ, ਮੈਥ ਟੀਚਰ ਹੈ ਜੀ।
ਮੈਂ ਟੀਚਰ ਹਾਂ ਜੀ ਸਕੂਲ ਆਫ ਐਮੀਨੈਂਸ ਫਗਵਾੜਾ।
ਹਾਂਜੀ। ਤੇ ਸਰ ਉਹਨਾਂ ਨੇ ਜਦੋਂ ਫ੍ਰੀ ਟਾਈਮ ਮਿਲਿਆ, ਕਰੋਨਾ ਦਾ ਟਾਈਮ ਸੀ ਜੋ ਫ੍ਰੀ ਸੀਗਾ, ਉਦੋਂ ਸਾਰੇ ਲੋਕ ਵਿਹਲੇ ਬੈਠੇ ਬੈੱਡਾਂ ਤੇ ਬੈਠ ਕੇ ਆਦਾ ਚਾਹ ਪਾਣੀ ਪੀਂਦੇ, ਫੋਨ ਤੇ ਗੱਲਾਂ ਕਰੀ ਜਾਂਦੇ ਸੀ। ਤੇ ਬਾਈ ਜੀ ਹੁਣੀ ਲੱਗ ਪਏ ਇਸ ਗੱਡੀ ਨੂੰ ਬਣਾਉਣ। ਗੱਡੀ ਨੂੰ ਕਿਵੇਂ ਬਣਾਇਆ, ਕੀ ਬਣਾਇਆ ਗੱਡੀ ਨੂੰ, ਕਿਉਂਕਿ ਵੇਖਣ ਨੂੰ ਸੈਂਟਰੋ ਲੱਗਦੀ ਹੈ, ਕੰਪਲੀਟ ਗੱਡੀ ਆ, ਪਰ ਇਹਨਾਂ ਨੇ ਬੜਾ ਫਾਇਦਾ ਵੀ ਲਿਆ ਇਸ ਗੱਡੀ ਤੋਂ। ਬਾਈ ਜੀ ਇਹ ਫਿਰ ਗੱਡੀ ਦਾ ਫਿਰ ਸੋਚਿਆ ਕਿਵੇਂ ਸੀ ਇਹ ਗੱਡੀ ਬਣਾਉਣ ਦਾ?
ਇਹ ਮੇਰੇ ਬੇਟੇ ਨੇ ਇਹ ਪ੍ਰੋਜੈਕਟ ਬਾਰੇ ਸੋਚਿਆ ਸੀਗਾ।
ਅੱਛਾ ਜੀ,
ਅਸੀਂ ਵੈਸੇ ਪਹਿਲਾਂ ਐਕਟਿਵਾ ਬਣਾਉਣ ਲੱਗੇ ਸੀਗੇ ਜੀ, ਇਲੈਕਟ੍ਰੋਨਿਕ ਹਾਈਬ੍ਰਿਡ, ਕਿ ਇੰਜਣ ਵੀ ਚੱਲੇ ਤੇ ਨਾਲ ਮੋਟਰ ਵੀ ਚੱਲੇ।
ਓਕੇ ਜੀ, ਮੋਟਰ ਵੀ ਚੱਲੇ।
ਤੇ ਜਦੋਂ ਸਾਡੇ ਹੱਥ ਬੈਟਰੀ ਆਈ ਤਾਂ ਬੈਟਰੀ ਤਾਂ ਇੰਨੀ ਭਾਰੀ ਆ, ਤੇ ਉਹ ਤਾਂ ਅਸੀਂ ਕਿਹਾ ਵੀ ਇਹ ਤਾਂ ਜੇ ਕੋਈ ਐਕਸੀਡੈਂਟ ਹੋ ਗਿਆ ਜਾਂ ਕੁਝ ਹੋ ਗਿਆ ਤਾਂ ਐਕਟਿਵੇ ਦੇ ਭਾਰ ਦੇ ਨਾਲ ਹੀ ਹੋ ਜਾਣਾ।
ਹਾਂਜੀ
ਫਿਰ ਦੂਸਰਾ ਗੱਡੀ ਬਣਾਵਾਂਗੇ ਤੇ ਗੱਡੀ ਦੇ ਵਿੱਚ 5 ਬੰਦੇ ਬੈਠਣਗੇ ਤਾਂ ਵਧੀਆ ਹੋਊਗੀ।
ਹਾਂਜੀ, ਬੈਠਣਗੇ ਬੈਠਣਗੇ। ਹਾਂਜੀ ਹਾਂਜੀ।
ਤਾਂ ਫਿਰ ਮੇਰੇ ਬੇਟੇ ਨੇ ਸੋਚਿਆ ਵੀ ਗੱਡੀ, ਫਿਰ ਮੈਨੂੰ ਥੋੜ੍ਹਾ ਜਿਹਾ ਪ੍ਰੋਜੈਕਟ ਵਧਾ ਦਿੱਤਾ, ਤਾਂ ਫਿਰ ਗੱਡੀ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਉਹ ਫਿਰ ਤੁਸੀਂ ਕੋਈ ਪਹਿਲਾਂ ਮਕੈਨੀਕਲ ਲਾਈਨ ਚੋਂ ਜਾਂ ਲੜਕਾ?
ਨਹੀਂ, ਮਕੈਨੀਕਲ ਲਾਈਨ 'ਚ ਕੋਈ ਨਹੀਂ ਜੀ, ਸ਼ੌਕ ਹੀ ਸੀਗਾ।
ਅੱਛਾ ਜੀ,
ਬੇਟਾ ਮੇਰਾ ਮੈਡੀਕਲ ਲਾਈਨ ਦੇ ਵਿੱਚ ਆ, ਫਰੀਦਕੋਟ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪੀਟਲ ਦੇ ਵਿੱਚ ਨਰਸਿੰਗ ਆਫੀਸਰ ਆ।
ਅੱਛਾ ਜੀ, ਹਾਂਜੀ ਹਾਂਜੀ,
ਪਹਿਲਾਂ ਉਹਨੇ BSc nursing ਕਰਦਾ ਸੀ ਜਦੋਂ ਇਹ ਬਣਾਈ ਆ ਅੰਮ੍ਰਿਤਸਰ ਗੌਰਮੈਂਟ ਕਾਲਜ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਤੇ ਵੈਸੇ ਉਹਨੂੰ ਸ਼ੌਕ ਬਹੁਤ ਸੀਗਾ ਇਹਨਾਂ ਚੀਜ਼ਾਂ ਦਾ, ਟੈਕਨੀਕਲ ਸਾਰਾ ਸ਼ੌਕ ਉਹਨੂੰ ਜ਼ਿਆਦਾ ਸੀ, ਤੇ ਮੈਂ ਨਾਲ ਉਹਨੂੰ ਸਪੋਰਟ ਕੀਤਾ ਵੀ ਚੱਲ ਠੀਕ ਆ ਬਣਾ ਲਓ।
ਅੱਛਾ ਜੀ, ਹਾਂਜੀ। ਇਹਦੇ ਵਿੱਚ ਤਾਂ ਫਿਰ ਟੈਕਨੀਕਲ ਵੀ ਕੰਮ ਸੀਗਾ, ਮਕੈਨੀਕਲ ਵੀ, ਇਲੈਕਟ੍ਰੋਨਿਕ ਵੀ, ਸਾਰਾ ਹੀ ਸੀਗਾ ਹਨਾ।
ਹਾਂਜੀ, ਸਾਰਾ ਹੀ ਸਾਰੇ, ਹਾਂਜੀ, ਸਾਰਾ ਆਪ ਹੀ ਕੀਤਾ ਤਕਰੀਬਨ।
ਤੇ ਸਾਰਾ ਫਿਰ ਖੁਦ ਆਪ ਹੀ ਕੀਤਾ ਜੀ?
ਤੇ ਜਿਹੜਾ ਥੋੜ੍ਹਾ ਇੰਜਨ ਕੱਢਣਾ ਪਾਉਣਾ ਉਹ ਥੋੜ੍ਹਾ ਮਕੈਨਿਕ ਦੀ ਮਦਦ ਲਈ ਹੈ।
ਅੱਛਾ ਜੀ। ਹਾਂਜੀ, ਕਿਉਂਕਿ ਜਿਹੜੇ ਦਿਨ ਉਦੋਂ ਫ੍ਰੀ ਵਾਲੇ ਦਿਨ ਸੀ, ਮੇਰੇ ਹਿਸਾਬ ਨਾਲ ਉਦੋਂ ਹਰ ਇੱਕ ਬੰਦਾ ਆਰਾਮ ਇਸੇ ਕਰਕੇ ਕਰ ਰਿਹਾ ਸੀ ਯਾਰ ਵੀ ਫ੍ਰੀ ਟਾਈਮ ਆਇਆ।
ਹਾਂਜੀ ਹਾਂਜੀ, ਬਿਲਕੁਲ।
ਤੇ ਕੋਈ ਵੀ ਸਰਕਾਰੀ ਨੌਕਰੀ ਵਾਲਾ ਕਹਿੰਦਾ ਯਾਰ ਐਤਵਾਰ ਅੱਜ ਘਰ ਦੇ ਕੰਮ ਵੈਸੇ ਕਰਦੇ ਨਿੱਕੇ ਮੋਟੇ, ਵੀ ਇੰਨਾ ਕੰਮਾਂ ਵੱਲ ਤਾਂ ਧਿਆਨ ਹੀ ਨਹੀਂ, ਟਾਈਮ ਨਹੀਂ ਹੁੰਦਾ।
ਹਾਂਜੀ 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 ਹਾਂਜੀ, ਇੰਨਾ ਟਾਈਮ ਹੀ ਨਹੀਂ ਹੁੰਦਾ ਹੈਗਾ। ਹਾਂਜੀ ਹਾਂਜੀ।
ਤੇ ਇੱਕ ਮਿਹਨਤ ਵੀ ਕਹਿ ਲਈਏ, ਮਿਹਨਤ ਤੇ ਸ਼ੌਂਕ ਜਿਹੜਾ ਇਕੱਠਾ ਬਾਈ ਜੀ ਉਹਨਾਂ ਕੋਲੇ ਆ। ਤੇ ਬਾਈ ਜੀ ਇਹ ਫਿਰ ਕਿੰਨਾ ਖਰਚਾ ਆ ਗਿਆ ਗੱਡੀ ਦੇ?
ਇਹਦਾ 1.75 ਲੱਖ ਲੱਗ ਗਿਆ ਸਾਡਾ ਜੀ ਇੱਥੇ।
1.75 ਲੱਖ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਜਦੋਂ ਤੋਂ ਫਿਰ ਉਦੋਂ ਬਣਾਈ ਹੈ, ਫਿਰ ਕਿੰਨੇ ਟਾਈਮ 'ਚ ਬਣ ਗਈ ਸੀ ਇਹ?
ਇਹਨੂੰ ਸਾਨੂੰ 3 ਕੁ ਮਹੀਨੇ ਲੱਗ ਗਏ ਜੀ, ਥੋੜ੍ਹੀਆਂ ਮੁਸ਼ਕਲਾਂ ਆਉਂਦੀਆਂ ਰਹੀਆਂ।
ਫਿਰ ਵੀ ਬਹੁਤ ਜਲਦੀ, ਜਿਹੜਾ ਕਿ ਤੁਸੀਂ ਪਹਿਲਾਂ ਕਦੇ ਚਾਬੀ ਪਾਨੇ ਚੱਕੇ ਹੀ ਨਹੀਂ ਸੀਗੇ।
ਹਾਂਜੀ, ਹਾਂਜੀ। ਨਹੀਂ, ਕਦੀ ਵੀ ਨਹੀਂ ਸੀ ਕੀਤਾ, ਇਹੋ ਜਿਹਾ ਕਦੀ ਕੰਮ ਕੀਤਾ ਨਹੀਂ ਸੀਗਾ।
ਤੇ 3 ਮਹੀਨਿਆਂ 'ਚ ਫਿਰ ਵੀ ਤਿਆਰ ਕਰ ਲਿਆ ਹੈ। ਫਿਰ ਇਹ ਸੈਂਟਰੋ ਹੀ ਕਿਉਂ? ਕੋਈ ਹੋਰ, ਜਿਵੇਂ ਕਈ ਤਾਂ ਮਰੂਤੀ ਕਾਰ ਨੂੰ ਜ਼ਿਆਦਾਤਰ ਕਰ ਲੈਂਦੇ ਆ ਜਾਂ ਕੋਈ।
ਹਾਂਜੀ, ਮਰੂਤੀ ਦੀ ਗੇਅਰਿੰਗ ਰੇਸ਼ੋ ਨਹੀਂ ਸੀ ਸਹੀ ਆਉਂਦੀ ਸਾਡੀ ਇਹਦੇ ਮੋਟਰ ਦੇ ਨਾਲ ਨਾ।
ਅੱਛਾ ਜੀ।
PFMS motor ਹੈ ਸਾਡੇ ਇਹਦੇ ਵਿੱਚ ਲੱਗੀ ਵੀ।
ਅੱਛਾ ਜੀ।
DC motor ਆ। ਤੇ ਉਹਦੀ ਬੇਟੇ ਨੇ ਦੇਖਿਆ, ਸਾਰੀ ਗੇਅਰਿੰਗ ਰੇਸ਼ੋ ਕੱਢ ਕੇ, ਇਹਦੀ ਗੇਅਰਿੰਗ ਰੇਸ਼ੋ ਉਹਦੇ ਨਾਲ ਸੈੱਟ ਆਉਂਦੀ ਸੀਗੀ।
ਠੀਕ ਹੈ ਜੀ।
ਤੇ ਕਿਉਂਕਿ ਇਹਨੂੰ ਸਿੱਧਾ ਅਸੀਂ ਹਿੱਸੇ ਤੇ ਨਹੀਂ ਲਾਇਆ ਨਾ, ਮੋਹਰੇ।
ਗੇਅਰ ਤੇ ਲਾ ਦਿੱਤਾ।
ਹਾਂਜੀ, ਗੇਅਰ ਦੇ ਨਾਲ ਲਾਇਆ।
ਅੱਛਾ ਜੀ।
ਤੇ ਗੇਅਰ ਉਹ ਜਿਹੜਾ ਪਿੱਛੇ ਹਿੱਸੇ ਤੇ ਲਾਉਂਦੇ, ਉਹ ਛੋਟਾ ਆਉਂਦਾ, ਉਹਦੀ ਸਪੀਡ ਨਹੀਂ ਬਣਦੀ ਇੰਨੀ, ਜਿੱਦਾਂ ਈ ਰਿਕਸ਼ੇ ਦੀ ਸਪੀਡ ਬਹੁਤੀ ਨਹੀਂ ਹੈਗੀ।
ਤੇ ਇਹ ਤਾਂ ਤੁਸੀਂ ਬਣਾ ਵੀ, ਆਹ ਚੱਕ ਦੋ ਹਨਾ।
ਹਾਂ, ਬੋਨਟ ਚੱਕਦਾ ਜੀ ਮੈਂ।
ਇਹ ਬਣਾ ਵੀ ਤੁਸੀਂ ਆਟੋ ਕਲੱਚ ਦਿੱਤੀ ਹੈ ਨਾ?
ਹਾਂਜੀ, ਹਾਂਜੀ।
ਤੇ ਗੇਅਰ ਵੀ ਹੈਗਾ ਤੇ ਨਾਲੇ ਆਟੋ ਕਲੱਚ ਆ।
ਇਹਦੇ ਵਿੱਚ ਗੇਅਰ ਸਾਰੇ ਪੈਂਦੇ ਆ ਜੀ, ਪਰ ਕਲੱਚ ਹੈ ਨਹੀਂਗਾ।
ਹਾਂਜੀ।
ਕਿਉਂਕਿ ਕਲੱਚ ਦਾ ਕੰਮ ਹੁੰਦਾ, ਜਿੱਦਾਂ ਕਲੱਚ ਪਲੇਟ ਜਾਂ ਕਲੱਚ ਦਾ ਕੰਮ ਆ, ਉਹ ਨਿਊਟਰਲ ਕਰਦਾ ਹੈ ਇੰਜਣ ਨੂੰ।
ਹਾਂਜੀ।
ਇੱਕ ਮਿੰਟ। ਤੇ ਇਹ ਜਿਹੜਾ ਆ ਮੋਟਰ ਤਾਂ ਜਦੋਂ ਤੁਸੀਂ ਪੈਰ ਚੱਕ ਲੈਣਾ, ਮੋਟਰ ਬੰਦ ਹੋ ਜਾਣੀ, ਮੋਟਰ ਤਾਂ ਨਿਊਟਰਲ ਹੀ ਆ।
ਹਾਂਜੀ।
ਗੇਅਰ ਜਿਹੜਾ ਮਰਜ਼ੀ ਪਾ ਸਕਦੇ ਆ ਤੁਸੀਂ।
ਨਿਊਟਰਲ ਆ। ਹਾਂਜੀ, ਹਾਂਜੀ, ਹਾਂਜੀ। ਤੇ ਉਹ ਗੇਅਰ ਪੂਰੇ ਸਾਰੇ ਪੰਜੇ ਦੇ ਪੰਜੇ ਕੰਮ ਕਰਦੇ ਆ ਤੇ ਨਾਲ ਰਿਵਰਸ ਤੇ ਰਿਵਰਸ ਵੀ ਉੱਥੋਂ ਹੁੰਦੀ ਹੈ?
ਹਾਂਜੀ, ਹਾਂਜੀ। ਪੰਜੇ ਗੇਅਰ ਪੈਂਦੇ ਆ ਜੀ। ਰਿਵਰਸ ਸਵਿਚ ਤੋਂ ਵੀ ਹੋ ਜਾਂਦੀ ਹੈ ਜੀ।
ਸਵਿਚ ਤੋਂ।
ਰਿਵਰਸ ਗੇਅਰ ਵੀ ਪੈਂਦਾ ਆ।
ਹਾਂਜੀ।
ਤੁਸੀਂ ਮੋਟਰ ਜਿੱਦਾਂ ਪੁੱਠੀ ਘੁੰਮ ਜਾਂਦੀ ਆ, ਸਵਿਚ ਤੋਂ ਵੀ ਕਰ ਦਿੰਦੇ ਆ।
ਠੀਕ ਆ।
ਜਿਹੜਾ ਮਰਜ਼ੀ
ਇਹਦਾ ਫਿਰ ਉਹ ਗੱਲ ਉਹ ਹੋ ਗਈ ਜਿਵੇਂ ਟਰੈਕਟਰਾਂ ਦੇ ਸ਼ਟਲ ਗੇਅਰ ਲੱਗਾ ਹੁੰਦਾ ਵੀ ਓਨੀਆਂ ਸਪੀਡਾਂ 'ਚ ਬੈਕ ਵੀ ਜਾਊਗੀ, ਓਨੀ ਹਨਾ?
ਓਨੇ ਬੈਕ ਹੋ ਜਾਂਦੇ ਆ। ਹਾਂਜੀ।
ਸਹੀ ਹੈ ਜੀ, ਸਹੀ ਹੈ। ਤੇ ਇਹ ਫਿਰ ਇੱਥੇ ਮੋਟਰ ਬਾਈ ਜੀ, ਇਹ ਫਿਰ ਕਿੰਨੇ ਹੈਗੀ ਆ ਜੀ ਕਿਲੋਵਾਟ ਦੀ ਇਹ?
ਇਹ 4 ਕਿਲੋਵਾਟ ਦੀ ਮੋਟਰ ਹੈ ਜੀ ਆਪਣੇ।
ਅੱਛਾ ਜੀ।
ਇਹ ਲੱਗੀ PFMS motor 4 kilowatt ਹੈ ਜੀ।
4 ਕਿਲੋਵਾਟ।
ਇਹ ਦਤਾਈ ਦੀ ਮੋਟਰ ਹੈ ਜੀ, ਹਾਂਜੀ।
ਠੀਕ ਹੈ ਜੀ। ਤੇ ਹੁਣ ਤੱਕ ਇਹ ਕਿੰਨੀ ਚਲਾਤੀ ਗੱਡੀ ਜੀ?
ਆਪਾਂ 20,000 ਕਿਲੋਮੀਟਰ ਤੋਂ ਉੱਪਰ ਚਲਾਤੀ ਹੈ ਜੀ ਇਹ।
20,000?
ਹਾਂਜੀ।
ਠੀਕ ਹੈ, ਫਿਰ ਤਾਂ ਯਾਨੀ ਕਿ ਪੈਸੇ ਪੂਰੇ ਹੋਏ ਪਏ ਆ।
ਪੈਸੇ ਤਕਰੀਬਨ ਪੂਰੇ ਆ ਜੀ, ਪੈਸੇ ਵੱਧ ਹੀ ਚੱਲ ਰਹੇ ਆ ਸਾਡੇ।
ਵੱਧ ਚੱਲ ਰਹੇ ਆ।
ਅਸੀਂ ਐਵੇਂ ਹਿਸਾਬ ਜਿਹਾ ਲਾ ਕੇ ਦੇਖਦੇ ਸੀ ਵੀ 2 ਲੱਖ ਦਾ ਤੇਲ ਤਾਂ ਅਸੀਂ ਲਾ ਹੀ ਲਿਆ ਇੱਥੇ।
ਅੱਛਾ ਜੀ।
ਹਾਂ, ਕਿਉਂਕਿ ਜੇ ਆਪਾਂ ਕਹੀਏ ਵੀ 10 ਕੁ ਦੀ ਐਵਰੇਜ ਦਿੰਦੇ ਆ, 20,000 ਕਿਲੋਮੀਟਰ, 2000 ਲੀਟਰ ਤੇਲ ਤੇ 2 ਲੱਖ ਦਾ ਹੋ ਗਿਆ।
ਮੇਰੇ ਹਿਸਾਬ ਨਾਲ 2.5-3 ਸਾਲ ਹੋ ਚੱਲੇ ਹੋਣੇ ਆ।
100 ਰੁਪਏ ਦੇ ਹਿਸਾਬ ਨਾਲ। 2 ਸਾਲ ਹੋ ਗਿਆ ਜੀ।
2 ਸਾਲ?
ਹਾਂ, ਤਕਰੀਬਨ 2।
2 ਸਾਲ ਹੋ ਗਏ। 2 ਸਾਲਾਂ ਦੇ ਵਿੱਚ 20,000 ਚਲਾ ਲਈ ਆ।
20,000 ਕਿਲੋਮੀਟਰ ਚੱਲ
ਤੇ ਜਿਹੜੀ ਇਹ ਬੈਟਰੀ ਹੈ, ਬੈਟਰੀ ਹੁਣ ਕਈ ਵੀਰ ਜਦੋਂ ਮੋਟਰਸਾਈਕਲ ਜਾਂ ਸਕੂਟਰੀ ਵੀ ਲੈਂਦੇ, ਉਹ ਕਹਿੰਦੇ ਯਾਰ ਬੈਟਰੀ ਛੇਤੀ ਖਰਾਬ ਹੋ ਜਾਂਦੀ ਹੈ। ਇਹ ਬੈਟਰੀ ਕਿੰਨਾ ਕੁ ਟਾਈਮ ਚੱਲ
ਨਹੀਂ, ਬੈਟਰੀ ਇਹਦੀ 5 ਸਾਲ ਦੀ ਤਾਂ ਸਿੱਧੀ ਗਾਰੰਟੀ ਹੈ ਜੀ।
ਅੱਛਾ ਜੀ।
ਕਿਉਂਕਿ ਇਹ ਲੀਥੀਅਮ ਆਇਨ ਬੈਟਰੀਆਂ ਆ।
ਹਾਂਜੀ।
ਤੇ ਇਹਦੀ ਚਾਰਜਿੰਗ ਸਾਈਕਲ ਹੁੰਦੇ ਨਾ, ਇਹ ਜਿੱਦਾਂ ਦੂਸਰੀਆਂ ਤਾਂ ਟਾਈਮ ਕੱਢਦੀਆਂ, ਇਹਦੇ 'ਚ ਚਾਰਜਿੰਗ ਸਾਈਕਲ ਹੁੰਦੇ, ਚਾਰਜਿੰਗ ਸਾਈਕਲ ਇਹਦੇ 2000 ਮੇਰਾ ਖਿਆਲ ਜ਼ਿਆਦਾ ਆ, ਤੇ ਉਹ ਜਦੋਂ ਪੂਰੇ ਹੋਣਗੇ ਉਹ ਤੋਂ ਬਾਅਦ ਡਾਊਨ ਹੋ ਜਾਊਗੀ ਬੈਟਰੀ, ਥੋੜ੍ਹੀ ਪਰਫਾਰਮੈਂਸ ਘਟ ਜਾਊਗੀ।
ਹਾਂਜੀ।
ਇੱਕਦਮ ਬੰਦ ਨਹੀਂ ਹੁੰਦੀ।
ਠੀਕ ਹੈ ਜੀ।
ਹਾਂਜੀ।
ਇਹ ਬੈਟਰੀਆਂ ਇਹ ਜਿਹੜੀਆਂ ਦੋ ਲੱਗੀਆਂ ਹੋਈਆਂ?
ਇਹ ਜੋ ਦੋ ਲੱਗੀ, ਇੱਕ ਇੱਥੇ ਹੇਠਾਂ ਹੋਰ ਲੱਗੀ ਹੋਈ।
ਇੱਕ ਹੇਠਾਂ ਹੋਰ ਆ।
ਉਹ, ਹਾਂਜੀ।
ਤੇ ਕਿੰਨੇ ਕਿਲੋਮੀਟਰ ਚੱਲ ਜਾਂਦੀ ਹੈ ਜੀ ਇੱਕ ਵਾਰ ਫੁੱਲ ਚਾਰਜ ਦੋਨੋਂ ਬੈਟਰੀਆਂ?
ਇਹ 150 ਤੋਂ 170, 180 ਕਿਲੋਮੀਟਰ ਚੱਲ ਜਾਂਦੀ ਹੈ ਜੀ।
ਲਓ ਵੀ ਸਭ ਤੋਂ ਵੱਡੀ ਗੱਲ ਆ ਵੀ ਮੇਰੇ ਹਿਸਾਬ ਨਾਲ ਟਾਟਾ ਟਿਆਗੋ ਗੱਡੀ ਦਾ 200 ਕਿਲੋਮੀਟਰ ਕਹਿੰਦੇ ਆ ਵੀ 200 ਕਿਲੋਮੀਟਰ ਚੱਲਦੀ ਹੈ ਇੱਕ ਵਾਰ ਫੁੱਲ ਚਾਰਜ ਕੀਤੇ ਆ। ਤੇ ਉਹ ਗੱਡੀ ਲੈਣ ਲਈ 8-9 ਲੱਖ ਰੁਪਇਆ ਲਾਉਣਾ ਪੈਣਾ ਤੇ ਬਾਈ ਜੀ ਉਹਨਾਂ ਨੇ ਲਾਇਆ 1.75 ਲੱਖ ਰੁਪਈਆ। 1.75 ਲੱਖ ਦੇ ਵਿੱਚ ਤੇ ਓਨੀ ਚੱਲਦੀ ਹੈ ਜਿੰਨੀ ਤੁਸੀਂ ਇੱਕ ਕੰਪਨੀ ਵਾਲੀ ਗੱਡੀ ਉਹਨਾਂ ਨੇ ਬਣਾ ਕੇ ਤਿਆਰ ਕਰਕੇ ਦਿੱਤੀ ਹੋਈ ਹੈ, ਹਨਾ?
ਹਾਂਜੀ ਹਾਂਜੀ। ਤੇ ਇਹਦਾ ਫਿਰ ਬਹੁਤ ਚੱਲ ਜਾਂਦੀ ਹੈ ਜੀ, ਕਿਉਂਕਿ ਇੰਨੀ ਕੀ ਚੱਲਣੀ ਹੈ ਜਿਹੜੀ।
ਲੋਕਲ ਤਾਂ ਬਹੁਤ ਚਲਾਈ ਦੀ ਜੀ ਇਹਨੂੰ, ਅਸੀਂ ਹੁਣ ਕਦੀ ਐਕਟਿਵਾ ਮੋਟਰਸਾਈਕਲ ਚੱਕਿਆ ਹੀ ਨਹੀਂ।
ਅੱਛਾ ਜੀ,
ਬਸ ਜਦੋਂ ਲੋਕਲ ਤਾਂ ਇਹੀ ਚਲਾਈ ਦੀ ਹੈ ਜੀ।
ਠੀਕ ਹੈ।
ਹਾਂ, ਜਿੰਨੀ ਵੀ ਹੈਗੀ ਆ ਲੋਕਲ ਤਾਂ ਤਕਰੀਬਨ ਜ਼ਿਆਦਾ ਚਲਾਈ, ਦੂਰ ਵੀ ਚੱਲ ਜਾਈਦਾ।
ਠੀਕ ਹੈ ਜੀ।
ਹੁਣ ਜਿੱਦਾਂ ਇੱਥੋਂ ਹੁਸ਼ਿਆਰਪੁਰ 40 ਕਿਲੋਮੀਟਰ ਆ, ਅਸੀਂ ਆਰਾਮ ਨਾਲ ਚੱਲ ਜਾਈਦਾ ਇੱਥੇ 40 ਕਿਲੋਮੀਟਰ ਆਉਣ ਜਾਣ ਕੋਈ ਖਰਚਾ ਹੈ ਹੀ ਨਹੀਂ, ਮੁਫਤ 'ਚ ਜਾਣ ਆਉਣੀ ਆ।
ਹਾਂਜੀ, ਠੀਕ ਹੈ ਜੀ। ਤੇ ਤੁਸੀਂ ਕਹਿੰਦੇ ਸੀ ਅੰਮ੍ਰਿਤਸਰ ਵੀ ਇਹ ਤੇ ਗੇੜਾ ਲਾਇਆ?
ਅੰਮ੍ਰਿਤਸਰ ਵੀ ਇੱਥੇ ਜਾਏ ਆ ਜੀ, ਇੱਕ ਵਾਰੀ ਗੇੜਾ ਲਾਏ ਆ, ਦੋ ਦੋ ਵਾਰੀ ਜਾਇਆ ਬੇਟਾ ਅੰਮ੍ਰਿਤਸਰ ਵੀ।
ਅੱਛਾ ਅੱਛਾ ਜੀ।
ਫਿਰ ਉੱਥੇ ਰੱਖੀ ਛੱਡੀ ਰਹੇ ਉਹਨੇ, ਉੱਥੇ ਪੜ੍ਹਦਾ ਸੀ, ਉੱਥੇ ਚਲਾਉਂਦਾ ਰਿਹਾ ਜੀ ਇਹ।
ਹਾਂਜੀ। ਅੱਛਾ ਜੀ। ਤੇ ਇਹ ਇੱਕ ਵਾਰ ਜਦੋਂ ਫਿਰ ਡਾਊਨ ਹੋ ਗਈ, ਫਿਰ ਚਾਰਜ ਕਿੰਨੇ ਟਾਈਮ 'ਚ ਹੋ ਜਾਂਦੀ ਆ?
ਹਾਂਜੀ। ਇਹ 8 ਤੋਂ 10 ਘੰਟੇ, 12 ਘੰਟੇ ਇੰਨੇ ਕੁ ਲੱਗ ਜਾਂਦੇ। ਉਹ ਬਾਕੀ ਤੁਹਾਡੇ ਚਾਰਜਰ ਤੇ ਆ ਡਿਪੈਂਡ, ਚਾਰਜਰ ਕਿੰਨੇ ਐਂਪੀਅਰ ਦਾ ਤੁਹਾਡਾ।
ਜਿਵੇਂ ਮੰਨ ਲਓ ਜੇ,
ਜੇ ਚਾਰਜਰ ਤੁਸੀਂ ਵੱਡਾ ਲਾ ਲੈਂਦੇ ਆ, ਲੋਡ ਤਾਂ ਵਾਧੂਗਾ, ਪਰ ਜਲਦੀ ਜਲਦੀ ਚਾਰਜ ਕਰ ਦੂਗਾ।
ਹਾਂਜੀ ਹਾਂਜੀ, ਜਲਦੀ ਕਰ। ਜੇ ਮੰਨ ਲਓ ਜਿਵੇਂ ਤੁਸੀਂ ਕਹਿੰਦੇ ਹੋ ਅੰਮ੍ਰਿਤਸਰ ਜੇ ਉੱਥੇ ਰਾਤ ਰਹਿਣਾ ਹੋਵੇ, ਫਿਰ ਰਾਤ ਰਾਤ 'ਚ ਚਾਰਜ ਤੇ ਅਗਲੇ ਦਿਨ ਆ ਜੂਗੀ, ਹਨਾ?
ਰਾਤ ਰਾਤ ਚਾਰਜ ਹੋ ਕੇ ਇੱਧਰ ਆ ਜਾਂਦੀ ਜੀ। ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਨੇ ਚਾਰਜਿੰਗ ਵਾਲਾ ਵੀ ਜਿਵੇਂ ਦੂਜੀਆਂ ਗੱਡੀਆਂ ਤੇ ਆਉਂਦਾ, ਜਿਵੇਂ ਪੈਟਰੋਲ ਇੱਥੇ ਪੈਂਦਾ ਸੀ, ਇੱਥੇ ਹੀ ਰੱਖਿਆ ਹੋਇਆ ਵਾ।
ਹਾਂਜੀ। ਇੱਥੇ ਮੈਂ ਖੋਲ ਕੇ ਦਿਖਾਦਾ ਜੀ ਇੱਕ ਮਿੰਟ।
ਹਾਂਜੀ, ਲਓ ਜੀ, ਇੱਥੇ ਟੈਂਕੀ ਦੇ ਵਿੱਚੋਂ ਉੱਥੋਂ ਹੀ ਕੱਢ ਲਿਆਂਦਾ।
ਇਹਨੂੰ ਮਤਲਬ ਫਿਕਸ ਕੀਤਾ ਸੀ, ਆ ਥੋੜੇ ਜਿਹੇ ਤਾਰ ਦੇ ਟੇਪ ਲਾਉਣ ਕਰਕੇ ਥੋੜਾ ਜਿਹਾ ਲਾਤਾ ਇਦਾਂ, ਇਹਨੂੰ ਫਿਕਸ ਕੀਤਾ ਸੀ ਇਹਦੇ ਉੱਤੇ।
ਅੱਛਾ ਜੀ।
ਇਹ ਸਲੋਟ ਇਹ 'ਚ ਦੂਜਾ ਨਾ ਚਾਰਜਰ ਵਾਲਾ ਇਦਾਂ ਲਾ ਦਈਦਾ ਤੇ ਉਹ ਲੱਗ ਜਾਂਦਾ ਹੈ।
ਹਾਂਜੀ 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 ਹਾਂਜੀ।
ਹਾਂਜੀ।
ਠੀਕ ਹੈ। ਤੇ ਇਹਨੂੰ ਦੂਸਰਾ ਚਾਰਜ ਜਿਹੜੇ ਜੇ ਆਪਣੇ ਪੰਪਾਂ ਤੇ ਲੱਗੇ ਹੁੰਦੇ, ਜੇ ਉਹ ਤੇ ਲਵਾਉਣਾ ਹੋਵੇ ਉਹ ਨਹੀਂ ਹੁਣ।
ਨਹੀਂ, ਉਹ ਰੈਕੋਗਨਾਈਜ਼ ਨਹੀਂ ਨਾ ਹੈਗਾ, ਉਹਨਾਂ ਨੇ ਲਾਉਣਾ ਨਹੀਂ ਜੀ ਇਹ, ਕਿਉਂਕਿ ਉਹ ਰੈਕੋਗਨਾਈਜ਼ਡ ਹੁੰਦੇ ਆ ਸਾਰੇ ਕੰਪਨੀਆਂ ਵੱਲੋਂ।
ਅੱਛਾ ਜੀ। ਹਾਂਜੀ ਹਾਂਜੀ, ਕੰਪਨੀਆਂ ਵੱਲੋਂ ਜੁਗਾੜ ਹੀ ਕਹਿ ਲਓ।
ਇਹ ਕੰਪਨੀ ਵੱਲੋਂ ਨਹੀਂ, ਇਹ ਜੁਗਾੜ ਹੀ ਕਹਿ ਲਓ ਨਾ। ਹਾਂਜੀ
ਹਾਂ, ਸਹੀ ਹੈ। ਬਾਕੀ ਉਹ ਇੰਨਾ ਕੁ ਤਾਂ ਜਿੰਨਾ ਕੁ ਤੁਸੀਂ ਚਲਾਉਣੀ ਉਹਨਾਂ ਕੁ ਤਾਂ ਵੈਸੇ ਹੀ ਆ ਚੱਲੀ ਜਾਂਦੀ ਆ।
ਹਾਂਜੀ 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 ਹਾਂਜੀ। ਇਹ ਉਹ ਫਾਸਟ ਚਾਰਜਰ ਜੇ ਲਾਵਾਂਗੇ ਨਾ ਪੈਂਦਾ, ਉਹ ਐਂਪੀਅਰ ਜ਼ਿਆਦਾ ਹੁੰਦੇ ਉਹਦੇ ਫਾਸਟ ਚਾਰਜਰ ਦੇ, ਪਰ ਉਹ ਰੈਕੋਗਨਾਈਜ਼ ਨਹੀਂ ਹੈਗਾ, ਤਾਂ ਇਸ ਕਰਕੇ ਉਹਨਾਂ ਨੇ ਨਹੀਂ ਇਹ ਲਾਉਣ ਦੇਣਾ।
ਹਾਂਜੀ, ਇਹ ਲਾਉਣ ਨਹੀਂ ਦੇਣਾ।
ਹਾਂ ਹਾਂਜੀ
ਠੀਕ ਹੈ ਜੀ। ਨਹੀਂ, ਬਹੁਤ ਵਧੀਆ ਲੱਗਾ ਤੇ ਬਹੁਤ ਵਧੀਆ ਬਣਾਈ, ਸ਼ਾਨਦਾਰ ਚੀਜ਼ ਬਣ ਗਈ ਹੈ ਇਹ।
ਹਾਂਜੀ। ਇਹ ਪਹਿਲਾਂ ਤਾਂ ਹੁਣ ਅਸੀਂ ਰੰਗ ਰੁੰਗ ਵੀ ਕਰਾ ਲਿਆ, ਹੁਣ ਚੱਲਦੀ ਆ ਤਾਂ ਦੇਖਿਆ ਵੀ ਹੁਣ ਰੰਗ ਰੁੰਗ ਕਰਾ ਕੇ ਵਧੀਆ ਬਣਾ ਲਈ ਆ।
ਠੀਕ ਹੈ।
ਹਾਂ, ਜਿੰਨੇ ਕੁ ਪੈਸੇ ਤੇ ਤੇਲ ਤੇ ਲਾਉਣੇ ਸੀ ਉਹ ਅਸੀਂ ਇਹਦੇ ਉੱਪਰ ਲਾ ਲਏ।
ਹਾਂਜੀ। ਤੇ ਬਾਕੀ ਹੁਣ ਤੁਸੀਂ ਤਾਂ ਜਿਵੇਂ ਹੱਥਾਂ ਹੀ ਸਾਰੀ ਨਿਕਲ ਗਈ ਆ, ਜੇ ਹੁਣ ਰਾਹ 'ਚ ਕਿਤੇ ਕੋਈ ਖੜਦੀ ਖੁੜਦੀ ਕਿਤੇ ਤੰਗੀ ਪਰੇਸ਼ਾਨੀ ਆਉਂਦੀ ਆ?
ਨਾ, ਇਹਦਾ ਕੋਈ ਪ੍ਰੋਬਲਮ ਹੁਣ ਸਾਨੂੰ ਇੱਕ ਇੱਕ ਤਾਰ ਦਾ ਪਤਾ ਵੀ ਇੱਥੇ ਕੀ ਪ੍ਰੋਬਲਮ ਆਉਣੀ ਆ। ਬਾਕੀ ਮੋਬਾਈਲ ਤੇ ਹੀ ਆ ਜਾਂਦਾ ਆ।
ਅੱਛਾ ਜੀ।
ਇਹਦਾ ਜਿਹੜਾ BMS ਆ ਉਹ ਸਮਾਰਟ ਆ, ਉਹ ਤੋਂ ਲਿਖ ਕੇ ਆ ਜਾਂਦਾ ਵੀ ਇੱਥੇ ਆਹ ਚੀਜ਼ ਖਰਾਬ ਹੋ ਗਈ ਆ, ਆਹ ਤਾਰ ਸਪਾਰਕ ਆ ਉਹ।
ਠੀਕ ਹੈ। ਜਿਵੇਂ ਜਿਵੇਂ ਟਾਟਾ ਵਾਲਿਆਂ ਦੀ ਐਪ ਆ ਵੀ ਇਹ ਗੱਡੀ ਕਿੱਥੇ ਖੜੀ ਉੱਥੇ ਚਲਾ ਦਿਓ, ਉੱਥੇ ਬੰਦ ਕਰ ਦਿਓ, ਉਹੀ ਸਿਸਟਮ ਇਹਨਾਂ ਨੇ ਆਪਦੇ ਹੱਥ 'ਚ ਰੱਖਿਆ ਹੋਇਆ ਵਾ।
ਹਾਂਜੀ, ਇਹਦੇ ਵਿੱਚ ਉਹ ਹੈਗਾ ਤੇ ਉਹਦੋਂ ਪਤਾ ਲੱਗ ਜਾਂਦਾ ਵੀ ਤੁਹਾਨੂੰ ਵੀ ਬੈਟਰੀ ਡਾਊਨ ਆ ਜਾਂ ਕੋਈ ਤਾਰ ਸਪਾਰਕ ਕਰਦੀ ਆ, ਜੋ ਸਾਰਾ BMS ਤੋਂ ਪਤਾ ਲੱਗ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਨਹੀਂ, ਬਹੁਤ ਵਧੀਆ। ਤੇ ਹੁਣ ਤਾਂ ਪੈਸੇ ਪੂਰੇ ਆ, ਹੁਣ ਤਾਂ ਯਾਨੀ ਕਿ ਲਾਹਾ ਲੈ ਰਹੇ ਆ ਉੱਪਰਲਾ।
ਹਾਂ, ਵਾਧੂ ਲਾ ਰਹੇ ਆ ਜੀ। ਹੁਣ ਉਹ ਸਕਰੀਨ ਲਾਤੀ ਆ ਤੇ ਉਹਦੇ ਤੇ ਹੁਣ ਉਹ ਐਪ ਇੰਸਟਾਲ ਕਰ ਦੇਣੀ ਆ, ਉਹ ਸਾਹਮਣੇ ਆਉਂਦਾ ਰਹੂਗਾ ਤੁਹਾਡੇ ਵੀ ਕਿੰਨੇ ਵੋਲਟ ਚੱਲ ਗਈ ਆ, ਕਿੰਨੇ ਐਂਪੀਅਰ ਲੈਂਦੀ ਆ।
ਹਾਂਜੀ। ਅੱਛਾ ਜੀ। ਠੀਕ ਹੈ, ਇਹਦੇ ਤੇ।
ਇਹ ਆ ਸਕਰੀਨ ਹੁਣ ਲਾਤੀ ਆ ਜੀ ਇੱਥੇ।
ਠੀਕ ਹੈ ਜੀ, ਠੀਕ ਹੈ।
ਇਹ ਵੀ ਆਪ ਹੀ ਲਾਈ ਆ ਕੱਟ ਵੱਢ ਕੇ। ਹਾਂਜੀ ਹਾਂਜੀ।
ਨਹੀਂ, ਸਹੀ ਹੈ। ਤੇ ਇਹਦੇ 'ਚ ਹੁਣ ਇੱਕ ਕਮੀ ਏਸੀ ਦੀ ਰਹਿ ਗਈ ਹੈ ਨਾ ਜੀ?
ਏਸੀ ਦੀ ਰਹਿ ਗਈ, ਹਾਂਜੀ।
ਤੇ ਉਹ ਵੀ ਲਾਉਂਗੇ ਜਾਂ ਨਹੀਂ?
ਇਲੈਕਟ੍ਰੋਨਿਕ ਏਸੀ ਇਹ ਹੁਣ ਇਹਨਾਂ ਨਾਲ ਵੀ ਮੈਂ ਸੰਪਰਕ ਕੀਤਾ ਸੀ ਸੇਵਕ ਸਿੰਘ ਸਰ ਹੁਣਾਂ ਨਾਲ, ਤੇ ਇਹਨਾਂ ਨੇ ਵੀ ਕਿਹਾ ਕਿ ਤੁਸੀਂ ਇਲੈਕਟ੍ਰੋਨਿਕ ਏਸੀ ਇਹਦੇ ਵਿੱਚ ਲਗਾ ਸਕਦੇ ਆ।
ਹਾਂਜੀ
ਉਹਦੇ ਬਾਰੇ ਹੁਣ ਵਿਚਾਰ ਕਰਨਾ ਸ਼ੁਰੂ ਕਰਦੇ ਆ।
ਹਾਂਜੀ ਹਾਂਜੀ। ਸਹੀ ਹੈ। ਨਹੀਂ, ਉਹ ਵੀ ਲੱਗ ਜੇ ਤਾਂ ਫਿਰ ਤਾਂ ਪੂਰਾ ਹੀ
ਹਾਂਜੀ ਹਾਂਜੀ ਹਾਂਜੀ। ਏਸੀ ਦਾ ਤਾਂ ਫਿਰ ਬਹੁਤ ਜ਼ਿਆਦਾ ਵਧੀਆ ਹੋ ਜਾਊਗਾ ਜੇ ਏਸੀ ਲੱਗ ਜੇ।
ਕੰਪਲੀਟ ਹੋ ਜੂਗੀ, ਹੈ ਨਾ ਜੀ?
ਹਾਂ ਉਹ ਜਿਵੇਂ ਉਹ ਆਇਆ ਸੀ, ਉਹ ਛੋਟੇ ਹਾਥੀ ਵਿੱਚ ਕੂਲਰ ਬਾਰੇ ਗੱਲ ਕਰਦੇ ਸੀਗੇ, ਉਹ ਮੈਂ ਸੋਚਿਆ ਤਾਂ ਸੀ, ਫਿਰ ਅਸੀਂ ਬੇਟੇ ਨਾਲ ਗੱਲ ਕੀਤੀ, ਅਸੀਂ ਕਿਹਾ ਗੱਡੀ 'ਚ ਫੰਗਸ ਜੰਮ ਜਾਣੀ ਹੈ ਜੇ ਉਹ ਲਾਇਆ ਤਾਂ।
ਸਹੀ ਹੈ। ਉਹ ਹਾਂਜੀ।
ਹਾਂ, ਉਹ ਥੋੜ੍ਹੀ ਜਿਹੀ
ਉਹ ਨਹੀਂ ਲੱਗਣਾ, ਏਸੀ ਹੀ ਸਹੀ ਰਹੂਗਾ। ਤੇ ਬਾਕੀ ਤੁਸੀਂ ਇੱਕ ਚੀਜ਼ ਹੋਰ ਬਾਈ ਦੱਸਦੇ ਸੀਗੇ ਵੀ ਜਿਹੜਾ ਤੁਹਾਨੂੰ ਮਕੈਨਿਕ ਮਿਲਿਆ, ਮਕੈਨਿਕ ਬਹੁਤ ਵਧੀਆ ਮਿਲਿਆ ਤੁਹਾਨੂੰ।
ਮਕੈਨਿਕ ਜਿਹੜਾ ਜਿਹਨੂੰ ਆਪਾਂ ਖਰਾਦ ਦਾ ਕੰਮ ਕਰਦਾ ਨਾ, ਸਾਡੇ ਪਨੇਸਰ ਸਾਹਿਬ ਆ ਉਹ।
ਹਾਂਜੀ, ਹਾਂਜੀ।
ਉਹ ਜਿਹੜਾ ਇਹਦੀ ਕਪਲਿੰਗ ਕਰਵਾਈ ਨਾ ਉਹਨੇ, ਉਹ ਬਹੁਤ ਜ਼ਿਆਦਾ ਵਧੀਆ ਕਰਾਈ ਸੀ।
ਹਾਂਜੀ,
ਬੇਟੇ ਮੇਰੇ ਨੇ ਕੰਪਿਊਟਰ ਤੇ ਬਣਾਇਆ ਸੀ ਇਹਦਾ ਡਿਜ਼ਾਈਨ।
ਅੱਛਾ ਜੀ।
ਬਟ ਜਦੋਂ ਅਸੀਂ ਉਹਦੇ ਕੋਲ ਮਿਸਤਰੀ ਕੋਲ ਗਏ ਨਾ, ਤੇ ਉਹਨੇ ਇਹਨੂੰ ਹੋਰ ਜ਼ਿਆਦਾ ਵਧੀਆ ਕਰ ਦਿੱਤਾ, ਸਾਡੀ ਆਸ ਨਾਲੋਂ ਜ਼ਿਆਦਾ ਵਧੀਆ ਕਰਤਾ।
ਅੱਛਾ ਜੀ।
ਉਸ ਕਪਲਿੰਗ ਦੇ ਸਿਰ ਤੇ ਇਹ ਜਿਹੜੀ ਚੱਲਦੀ ਹੈ ਗੱਡੀ, ਜਿਹੜੀ ਇਹ ਗੇਅਰ ਦੇ ਨਾਲ ਮੋਟਰ ਦੀ ਕਪਲਿੰਗ ਕਰਵਾਈ ਹੈ।
ਠੀਕ ਹੈ। ਬਾਕੀ ਸਾਰਾ ਘਰੇ ਹੀ ਖੋਲ ਖਾਲ ਕੇ ਇੰਜਨ
ਇਹ ਸਾਰਾ? ਨਹੀਂ, ਗਰਾਜ ਦੇ ਵਿੱਚ ਹੀ ਕੀਤਾ ਸੀ ਜਾ ਕੇ।
ਅੱਛਾ, ਉੱਥੇ ਗਰਾਜ।
ਕਿਉਂਕਿ ਇੰਜਨ ਸਾਡੇ ਕੋਲ ਫੇਰ ਖੋਲ੍ਹਣ ਦਾ ਹੈ ਨਹੀਂ ਸੀ ਐਡੇ ਕੋਈ ਵਗੈਰਾ।
ਅੱਛਾ ਜੀ, ਅੱਛਾ, ਅੱਛਾ, ਠੀਕ
ਉਹ ਸਾਰਾ ਸਾਡੇ ਇੱਥੇ ਮਕੈਨਿਕ ਹੈ ਇੱਕ ਦੁਸਾਂਝ ਕਲਾਂ, ਉਹਨੇ ਸਾਰਾ ਇਹ ਕਰਕੇ ਦਿੱਤਾ ਜੀ।
ਅੱਛਾ ਜੀ। ਤੇ ਇਹ ਗੱਡੀ ਫਿਰ ਚੱਲਦੀ ਰਹੀ ਸੀ?
ਇਹ ਕਬਾੜ ਚੋਂ ਹੀ ਲਈ ਸੀ ਜੀ।
ਅੱਛਾ ਜੀ।
ਖੜ੍ਹੀ ਸੀਗੀ ਗੱਡੀ, ਇੰਜਣ ਚੱਲਦਾ ਸੀ ਉਦਾਂ, ਪਰ ਬੱਸ ਲੁਧਿਆਣਿਓਂ ਲਿਆਂਦੀ ਸੀ।
ਠੀਕ ਹੈ।
ਬਸ ਲਿਆਉਣ ਜੋਗਾ ਹੀ ਹੋ ਗਿਆ ਉਹਦੇ ਵਿੱਚ, ਇੰਨਾ ਹੀ ਲਿਆ ਕੇ ਖੜ੍ਹੀ ਕਰਤੀ, ਇੰਜਣ ਕੱਢਤਾ ਬਸ।
ਲਿਆ ਕੇ ਠੀਕ ਹੈ। ਕਿੰਨੇ ਦੀ ਲਈ ਸੀ ਗੱਡੀ ਇਹ?
ਇਹ 27,000 ਦੀ ਲਈ ਸੀ ਜੀ, ਸਾਢੇ
ਕੁਛ ਇੰਜਨ ਵੀ ਵਿਕ ਗਿਆ ਹੋਊਗਾ?
ਇੰਜਣ, ਹਾਂਜੀ, ਇੰਜਣ ਜਿੰਨੇ ਕੁ ਦਾ ਵਿਕਿਆ, ਓਨੇ ਕੁ ਦਾ ਆਪਾਂ ਮਕੈਨਿਕ ਨੂੰ ਸਾਡਾ ਖਰਚਾ ਉੱਧਰ ਨਿਕਲ ਗਿਆ।
ਮਕੈਨਿਕ ਨੂੰ ਦੇ ਦੇ, ਚਲੋ ਉਹ ਖਰਚਾ ਨਿਕਲ ਗਿਆ। ਉੱਧਰ ਨਿਕਲ ਗਿਆ। ਸਹੀ ਹੈ ਜੀ, ਸਹੀ ਹੈ। ਤੇ ਬਾਕੀ ਜੇ ਹੋਰ ਵੀ ਸੱਜਣੋ ਤੁਸੀਂ ਬਣਾਉਣੀ ਚਾਹੁੰਦੇ ਆ ਨਾ ਇਹੋ ਜਿਹੀ ਗੱਡੀ, ਤੇ ਕਮੈਂਟ ਦੇ ਵਿੱਚ ਬਾਈ ਨਾਲ ਗੱਲਬਾਤ ਕਰ ਲਿਓ, ਸੰਪਰਕ ਕਰ ਲਿਓ ਤੁਸੀਂ।